ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਲੋਕ ਦੇ ਅੰਦਰ ਕਿਰਪਾ ਕਰਦੇ ਨੇ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉਡਰਿਆ। ਪਾਤਸ਼ਾਹ ਜੀ ਨੇ ਇਸ ਸੁਭਾਅ ਦੀ ਗੱਲ ਕੀਤੀ ਹੈ। ਸਾਹਿਬ ਜੀ ਕਹਿੰਦੇ ਜਿਹੜਾ ਸਾਡਾ ਸੁਭਾਅ ਹੈ ਇਹ ਕਲਯੁਗੀ ਬਣ ਚੁੱਕਾ ਹੈ, ਇਹਦੇ ਅੰਦਰ ਕਲੇ ਵੱਧ ਗਈ ਹੈ, ਇਹਦੇ ਅੰਦਰ ਕਲੇਸ਼ ਵੱਧ ਗਿਆ, ਇਹ ਕਿਸੇ ਦਾ ਭਲਾ ਨਹੀਂ ਕਰ ਰਿਹਾ, ਨੁਕਸਾਨ ਕਰਨ ਲੱਗ ਪਿਆ। ਕਲ ਕਾਤੀ, ਕਲ ਕਲਯੁਗੀ ਸੁਭਾਅ, ਕਾਤੀ ਦਾ ਅਰਥ ਛੁਰੀ, ਰਾਜੇ ਕਸਾਈ, ਕਹਿੰਦੇ ਸੁਭਾਅ ਕਲਯੁਗੀ ਬਣ ਗਿਆ, ਛੁਰੀਆਂ ਇਹਨਾਂ ਦੇ ਹੱਥ ਵਿੱਚ ਫੜੀਆਂ ਨੇ ਹੁਕਮ ਰੂਪੀ, ਤੇ ਰਾਜੇ ਕਸਾਈ ਬਣ ਗਏ ਨੇ। ਧਰਮ ਪੰਖ ਕਰ ਉੱਡਰਿਆ। ਇਹ ਕਸਾਈ ਕਿਉਂ ਬਣੇ ਨੇ? ਕਹਿੰਦੇ ਧਾਰ ਧਰਮ ਜਿਹੜਾ ਸੀ ਉੱਡ ਗਿਆ ਇਹਨਾਂ ਦੇ ਵਿੱਚੋਂ। ਰਾਜਿਆਂ ਦੇ ਅੰਦਰ ਧਰਮ ਨਹੀਂ ਹੁੰਦਾ, ਤੇ ਜਿਹੜਾ ਰਾਜਾ ਧਰਮੀ ਹੋਵੇਗਾ ਉਹ ਜਨਕ ਰਾਜੇ ਵਾਂਗ ਤੇ ਮਹਾਰਾਜਾ ਰਣਜੀਤ ਸਿੰਘ ਵਾਂਗ ਆਪਣੀ ਪਰਜਾ ਦਾ ਭਲਾ ਕਰੇਗਾ, ਨਾ ਕਿ ਨੁਕਸਾਨ ਕਰੇਗਾ। ਪਰ ਜਿਨ੍ਹਾਂ ਦੇ ਅੰਦਰ ਧਰਮ ਨਹੀਂ ਹੈ, ਗੱਲ ਉਹਨਾਂ ਦੀ ਕਰ ਰਹੇ ਨੇ। ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਨਾ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਤੇ ਸ਼ਰਮ ਹਯਾ ਤੇ ਸੱਚ ਧਰਮ ਇਹ ਦੋਵੇਂ ਛੱਪ ਗਏ ਤੇ ਕੂੜ ਚੌਧਰੀ ਬਣ ਗਿਆ। ਤੇ ਅੱਜ ਬਹੁਤੇ ਝੂਠੇ ਹੀ ਚੌਧਰੀ ਬਣੇ ਫਿਰਦੇ ਨੇ, ਚਾਹੇ ਉਹ ਰਾਜਨੀਤੀ 'ਚ ਹੋਣ, ਧਰਮ ਦੀ ਦੁਨੀਆ 'ਚ ਹੋਣ, ਚਾਹੇ ਉਹ ਸਮਾਜ ਸਮਾਜਿਕ ਅਵਸਥਾ ਦੇ ਵਿੱਚ ਹੋਣ, ਸਾਰੇ ਝੂਠੇ ਹੀ ਚੌਧਰੀ ਬਣੇ ਫਿਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੱਚ ਧਰਮ ਪੰਖ ਕਰ ਉੱਡ ਰਿਹਾ। ਕਹਿੰਦੇ ਜਿਹੜਾ ਧਰਮ ਸੀ, ਅਸਲੀਅਤ ਸੀ, ਉਹ ਖੰਭ ਲਾ ਕੇ ਉੱਡ ਗਈ। ਹੁਣ ਹੋ ਕੀ ਰਿਹਾ ਹੈ, ਬਚਿਆ ਕੀ ਪਿੱਛੇ? ਕੂੜ ਅਮਾਵਸ। ਕੂੜ ਕਹਿੰਦੇ ਨੇ ਝੂਠ, ਹਨੇਰਾ, ਅਮਾਵਸ ਮੱਸਿਆ ਦੀ ਰਾਤ। ਕਹਿੰਦੇ ਇੰਨਾ ਹਨੇਰਾ ਛਾ ਗਿਆ, ਇੰਨਾ ਝੂਠ ਪ੍ਰਬਲ ਹੋ ਗਿਆ ਕਿ ਮੱਸਿਆ ਦੀ ਰਾਤ ਵਾਂਗ ਕੁਝ ਦਿਸਦਾ ਹੀ ਨਹੀਂ। ਜਦੋਂ ਧਰਮ ਨਿਕਲ ਗਿਆ ਉਦੋਂ ਫਿਰ ਆਹ ਕੁਝ ਪਿੱਛੇ ਬਚਦਾ ਏ। ਤੇ ਇਹ ਆਪ ਜੀ ਨੇ ਆਪ ਨਿਰਣਾ ਕਰ ਲੈਣਾ ਕਿ ਅੱਜ ਸਮਾਜ 'ਚ ਕੀ ਬਚਿਆ। ਕੂੜ ਅਮਾਵਸ ਸੱਚ ਚੰਦਰਮਾ, ਸੱਚ ਦਾ ਚੰਦਰਮਾ ਸੀ ਜਿਹੜਾ ਰੋਸ਼ਨੀ ਕਰਦਾ ਸੀ। ਸੱਚ ਚੰਦਰਮਾ ਕਿਉਂ ਕਿਹਾ? ਕਿਉਂਕਿ ਚੰਦਰਮਾ ਠੰਡਾ ਵੀ ਹੈ ਤੇ ਰੋਸ਼ਨੀ ਦੇਣ ਵਾਲਾ ਵੀ ਹੈ। ਰੋਸ਼ਨੀ ਸੂਰਜ ਵੀ ਦਿੰਦਾ ਏ, ਪਰ ਸੂਰਜ ਦੇ ਨਾਲ ਗੁਰਮੈਸ਼ ਵੀ ਹੁੰਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਸੱਚ ਚੰਦਰਮਾ, ਸੱਚ ਰੂਪੀ ਚੰਦਰਮਾ ਹੁਣ ਲੱਭਦਾ ਹੀ ਨਹੀਂ, ਕਿਉਂਕਿ ਉਦਾਹਰਨ ਰਾਤ ਦੀ ਦਿੱਤੀ, ਇਸ ਕਰਕੇ ਰਾਤ ਨੂੰ ਚੰਦਰਮਾ ਹੀ ਚੜ੍ਹਦਾ ਏ।
ਕੂੜ ਅਮਾਵਸ, ਕੂੜ ਦੀ ਰਾਤ ਬਣ ਗਈ, ਮੱਸਿਆ ਦੀ ਰਾਤ ਹਨੇਰੀ ਬਣ ਗਈ ਹੈ ਸੰਸਾਰ। ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ, ਕਹਿੰਦੇ ਦਿਸਦਾ ਹੀ ਨਹੀਂ, ਲੱਭਦਾ ਹੀ ਨਹੀਂ। ਸੱਚ ਤਾਂ ਲੋਪ ਹੀ ਹੋ ਗਿਆ, ਕਥਾਵਾਚਕਾਂ ਦੀ ਕਥਾ 'ਚੋਂ ਲੋਪ ਹੋ ਗਿਆ ਔਰ ਰਾਜਨੀਤੀਆਂ ਦੇ ਰਾਜਨੀਤਿਕ ਭਾਸ਼ਣਾਂ 'ਚੋਂ ਸੱਚ ਗਾਇਬ ਹੋ ਗਿਆ। ਜਿੰਨਾ ਚਿਰ ਉਹਨਾਂ ਨੇ ਸਿੰਘਾਸਨ ਲੈਣਾ ਓਨਾ ਚਿਰ ਬੋਲਣਗੇ, ਬਾਅਦ 'ਚ ਸੱਚ ਨਹੀਂ ਲੱਭਦਾ। ਫਿਰ ਜਿਹੜਾ ਸੱਚ ਦੀ ਗੱਲ ਕਰੇਗਾ ਜਾ ਕੇ ਉਹਨੂੰ ਪਾਰਟੀ 'ਚੋਂ ਬਾਹਰ ਕੱਢ ਦਿੰਦੇ ਨੇ, ਫਿਰ ਚੱਲ ਤੇਰੀ ਤੇਰੀ ਨਹੀਂ ਲੋੜ, ਕਿਉਂਕਿ ਸੱਚ ਹੁਣ ਦਿਸਦਾ ਨਹੀਂ ਨਾ। ਤੇ ਸਾਡੇ ਧਾਰਮਿਕ ਲੋਕਾਂ ਦੇ ਜਿੰਨੇ ਵੀ ਲੋਕ ਨੇ, ਬਹੁਤਾਤ ਦੇ ਕੋਲੋਂ ਨੱਬੇ ਪਰਸੈਂਟ ਦੇ ਕੋਲੋਂ ਸੱਚ ਗਾਇਬ ਹੋ ਗਿਆ। ਗੁਰਬਾਣੀ ਦੀਆਂ ਉਦਾਹਰਨਾਂ ਦਿੰਦੇ ਨੇ, ਗੁਰਬਾਣੀ ਦਾ ਸ਼ਬਦ ਪੜ੍ਹਦੇ ਨੇ ਤੇ ਅਰਥ ਉਹਦੇ ਕਰਦੇ ਨੇ ਸਨਾਤਨੀ ਮਤ ਵਾਲੇ। ਭੋਲੇ ਲੋਕਾਂ ਨੂੰ ਜੋਤਾਂ ਦੇ ਪਿੱਛੇ ਭਜਾ ਰਹੇ ਨੇ। ਦੇਖੋ ਜੀ ਗੁਰਬਾਣੀ 'ਚ ਜੋਤ ਲਫ਼ਜ਼ ਆਇਆ, ਗੁਰਬਾਣੀ 'ਚ ਜੋਤ ਪਰਮਾਤਮਾ ਦੀ ਇਸ ਅਵਸਥਾ ਨੂੰ ਕਿਹਾ ਜਿਹਦੇ ਨਾਲ ਅਸੀਂ ਬੋਲ ਰਹੇ ਹਾਂ। ਇੱਕ ਪਾਸਿਓਂ ਪੜ੍ਹੀ ਜਾਂਦੇ ਹਾਂ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਤੇ ਦੂਜੇ ਪਾਸਿਓਂ ਦੀਵੇ ਨੂੰ ਜੋਤ ਬਣਾ ਕੇ ਘਰਾਂ 'ਚ ਜਗਵਾਈ ਜਾਂਦੇ ਨੇ, ਫੋਟੋਆਂ ਦੇ ਅੱਗੇ ਅਰਦਾਸਾਂ ਰੋਟੀਆਂ ਦੀਆਂ ਪ੍ਰਸ਼ਾਦਿਆਂ ਦੀਆਂ ਕਰਵਾਈ ਜਾਂਦੇ ਨੇ। ਇਹ ਬ੍ਰਹਮ ਗਿਆਨੀਆਂ ਦੇ ਪਾਏ ਭੁਲੇਖੇ ਨੇ। ਗੁਰਬਾਣੀ 'ਚ ਜੋਤ ਲਫ਼ਜ਼ ਵੀ ਆਉਂਦਾ, ਗੁਰਬਾਣੀ 'ਚ ਹਰੇਕ ਲਫ਼ਜ਼ ਆ ਰਿਹਾ ਹੈ, ਉਹਦਾ ਅਰਥ ਸਿੱਧਾ ਨਹੀਂ ਹੋ ਜਾਂਦਾ। ਉਹ ਸਾਰੇ ਸ਼ਬਦ ਨੂੰ ਸਮਝਣਾ ਪਏਗਾ, ਇਹ ਕਿਸ ਕੰਸੈਪਟ ਦੇ ਵਿੱਚ, ਕਿਸ ਸੰਦਰਭ ਦੇ ਵਿੱਚ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਹੈ, ਫਿਰ ਉਹਦੇ ਅਰਥ ਹੋਣੇ ਨੇ। ਇੱਕ ਪੰਕਤੀ ਚੁੱਕਦੇ ਆ ਤੇ ਭੋਲੇ ਭਾਲੇ ਲੋਕਾਂ ਨੂੰ ਪਿੱਛੇ ਲਾਈ ਜਾਂਦੇ ਨੇ। ਜੈਨ ਮਤ ਦਾ ਪ੍ਰਚਾਰ ਜ਼ਿਆਦਾ ਕਰ ਰਹੇ ਨੇ। ਕਾਹਨ ਸਿੰਘ ਨਾਭਾ ਜੀ ਨੇ ਉਸ ਸਮੇਂ ਲਿਖਿਆ ਸੀ, ਸਾਡੇ ਸਿੱਖਾਂ ਦੇ ਵਿੱਚ ਜੈਨ ਮਤ ਦਾ ਪ੍ਰਭਾਵ ਵਧਾਇਆ ਜਾ ਰਿਹਾ ਏ ਤੇ ਇਹਨਾਂ ਨੂੰ ਪਾਪ ਪੁੰਨ ਤੇ ਵਿੱਚ ਉਲਝਾ ਕੇ ਰੱਖ ਦਿੱਤਾ ਏ। ਤੁਸੀਂ ਆਹ ਨਾ ਖਾਇਓ, ਇਹ ਮਨਾ, ਉਹ ਮਨਾ। ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਗੁਰਬਾਣੀ ਹੈ। ਤਨ ਦੀ ਖੁਰਾਕ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਖਾ ਜਿਹਦੇ ਨਾਲ ਤੇਰਾ ਤਨ ਸਹੀ ਸਲਾਮਤ ਚੜ੍ਹਦੀ ਕਲਾ 'ਚ ਰਵੇ ਤੇ ਵਿਕਾਰ ਨਾ ਆਉਣ। ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿੱਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਪਾਤਸ਼ਾਹ ਜੀ ਨੇ ਕਲੀਅਰ ਕੀਤਾ ਏ, ਉਹ ਚੀਜ਼ ਨਾ ਖਾ ਜਿਹਦੇ ਨਾਲ ਤੇਰਾ ਨੁਕਸਾਨ ਹੁੰਦਾ। ਕਿਸੇ ਵਾਸਤੇ ਮਾਂਹ ਬਾਦੀ ਤੇ ਕਿਸੇ ਵਾਸਤੇ ਸਵਾਦੀ। ਮਾਝੇ 'ਚ ਮਾਂਹ ਮਾਂਹ ਛੋਲਿਆਂ ਦੀ ਦਾਲ ਤੇ ਨਾਲ ਚੌਲ ਸ਼ੌਂਕ ਨਾਲ ਖਾਧੇ ਜਾਂਦੇ ਨੇ। ਮਾਲਵੇ ਦਾ ਪਾਣੀ ਉਹ ਵਾਈ ਸੁਦਾ ਹੋਣ ਕਰਕੇ ਉੱਥੇ ਉਹ ਕਹਿੰਦੇ ਆ ਜੀ ਮਾਂਹ ਦੀ ਦਾਲ ਤੇ ਚੌਲ ਅਸੀਂ ਖਾਣੇ ਹੀ ਨਹੀਂ। ਹੁਣ ਮਾਂਹ ਦੀ ਦਾਲ ਤੇ ਚੌਲ ਗਲਤ ਨਹੀਂ ਗੇ, ਉਹ ਸਿਸਟਮ ਗਲਤ ਹੈ ਜਿੱਥੋਂ ਜਿੱਥੋਂ ਦੇ ਲੋਕ ਰਹਿੰਦੇ ਨੇ। ਸਿੱਖੀ ਦੇ ਵਿੱਚ ਨਸ਼ਾ ਮਨਾ ਹੈ, ਹੋਰ ਕੋਈ ਚੀਜ਼ ਮਨਾ ਨਹੀਂ।
ਤੇ ਜਿੰਨੇ ਹੋਰ ਚੀਜ਼ਾਂ ਨੂੰ ਮਨਾ ਕਰਦੇ ਨੇ, ਉਹ ਜੈਨ ਮੱਤ ਦਾ ਤੇ ਸਨਾਤਨੀ ਮੱਤ ਦਾ ਪ੍ਰਭਾਵ ਸਾਡੇ ਤੇ ਪਾ ਰਹੇ ਨੇ, ਸਿੱਖੀ ਦਾ ਨਹੀਂ ਪਾ ਰਹੇ। ਆ ਜਿਹੜੇ ਜੋਤਾਂ ਜਗਾਉਣ ਦੀਆਂ ਗੱਲਾਂ ਕਰਦੇ ਨੇ, ਇਹਨਾਂ ਤੋਂ ਸੁਚੇਤ ਰਿਹਾ ਕਰੋ। ਇਹ ਸਾਰੇ ਗੁਰੂ ਨਾਨਕ ਨਾਲੋਂ ਤੋੜ ਰਹੇ ਨੇ। ਸਾਹਮਣੇ ਜੋਤ ਜੋਤ ਏ ਸੋਏ, ਤਿਸ ਦੇ ਚਾਨਣ ਸਾਹਮਣੇ ਚਾਨਣ ਹੋਏ। ਜੋਤ ਸਾਡੇ ਅੰਦਰ ਜਾਗ ਰਹੀ ਹੈ ਤਾਂ ਅਸੀਂ ਬੋਲ ਰਹੇ ਹਾਂ। ਜਿੱਦਣ ਇਹ ਨਿਕਲ ਗਈ, ਸਾਨੂੰ ਚਾਰ ਜਣਿਆਂ ਨੇ ਫੱਟੇ ਤੇ ਪਾ ਕੇ ਲੈ ਜਾਣਾ। ਤੇ ਇਹਨਾਂ ਨੇ ਪਖੰਡ ਬਣਾਤਾ ਘਿਓ ਵਾਲੀਆਂ ਜੋਤਾਂ ਮਗਰ ਭਜਾ ਭਜਾ ਕੇ, ਜੋ ਕਿ ਸਿੱਖ ਰਹਿਤ ਮਰਯਾਦਾ 'ਚ ਵੀ ਮਨਾ ਕੀਤਾ ਗਿਆ ਇਸ ਨੂੰ। ਸੋ ਗੁਰੂ ਪਾਤਸ਼ਾਹ ਜੀ ਕਹਿੰਦੇ ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ। ਸੱਚ ਦਾ ਚੰਦਰਮਾ ਤੇ ਲੱਭਦਾ ਹੀ ਨਹੀਂ। ਇਸ ਕਰਕੇ ਇਹੋ ਜਿਹੇ ਲੋਕ ਵਹਿਮ ਭਰਮ ਪਖੰਡ ਕਰਨ ਵਾਲੇ, ਕਾਲਪਨਿਕ ਕਹਾਣੀਆਂ ਸੁਣਾਉਣ ਵਾਲੇ ਕਥਾਵਾਚਕ ਮਸ਼ਹੂਰ ਨੇ। ਕਰੋੜਾਂ ਦੇ ਮਾਲਕ ਬਣ ਜਾਂਦੇ ਨੇ ਝੂਠ ਬੋਲ ਬੋਲ ਕੇ, ਤੇ ਉਪਦੇਸ਼ ਦੇਣਗੇ ਬਾਣੀ ਸੱਚ ਦੇ ਨਾਲ ਜੁੜੋ। ਕਿੱਥੋਂ ਜੁੜ ਜਾਓਗੇ ਜੋ ਸੁਣਾਉਣਾ ਹੀ ਝੂਠ ਹੈ? ਤੁਸੀਂ ਸੁਣਾਉਣੀਆਂ ਕਾਲਪਨਿਕ ਸਾਖੀਆਂ ਨੇ ਲੋਕਾਂ ਨੂੰ ਖੁਸ਼ ਕਰਨ ਵਾਸਤੇ। ਸੱਚ ਸੁਣਾਏ ਸੀ ਸੱਚ ਕੀ ਵੇਲਾ, ਉਹ ਤੇ ਤੁਸੀਂ ਸੁਣਾਉਣਾ ਹੀ ਨਹੀਂ ਨਾ। ਸੱਚ ਬੋਲ ਦਿੱਤਾ, ਤੁਹਾਨੂੰ ਪਤਾ ਆ ਜਿਹੜੇ ਸਾਧਾਂ ਦੇ ਡੇਰਿਆਂ ਤੇ ਅਸੀਂ ਬਰਸ਼ੀਆਂ ਤੇ ਆਏ ਆ, ਇਹਨਾਂ ਨੇ ਸਾਨੂੰ ਕਾਂ ਬੁਲਾਉਣਾ ਨਹੀਂ। ਜਦੋਂ ਕਹਿ ਦਿੱਤਾ ਤੁਸੀਂ ਗੁਰੂ ਨਾਨਕ ਦੇ ਸ਼ਰੀਕ ਬਣ ਕੇ ਬੈਠੇ ਜੀ। ਇਸ ਕਰਕੇ ਸੱਚ ਨਹੀਂ ਸੁਣਾਉਣਗੇ। ਤੇ ਸੱਚ ਸੁਣਾਉਣ ਵਾਲਿਆਂ ਨੂੰ ਬਹੁਤੀਆਂ ਘੱਟ ਕਥਾ ਆਉਂਦੀਆਂ ਨੇ, ਉਹ ਮੇਲੇ ਹੀ ਹੁੰਦੇ ਨੇ। ਚਾਪਲੂਸ ਖੁਸ਼ਾਮਦਦਾਰ ਬਣ ਕੇ ਬੈਠੇ ਨੇ ਧਰਮ ਦੇ ਠੇਕੇਦਾਰ। ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ, ਹਉ ਭਾਲ ਵਿਕੂਨੀ ਹੋਈ, ਆਂਧੇਰੇ ਰਾਹ ਨਾ ਕੋਈ। ਪਾਤਸ਼ਾਹ ਕਹਿੰਦੇ ਅਸੀਂ ਭਾਲ ਭਾਲ ਕੇ ਸੱਚ ਨੂੰ ਵਿਆਕੁਲ ਹੋ ਰਹੇ ਹਾਂ, ਲੱਭ ਨਹੀਂ ਰਿਹਾ ਸੱਚ। ਅੰਧੇਰੇ ਰਾਹ ਨਾ ਕੋਈ, ਇੰਨਾ ਹਨੇਰਾ ਛਾ ਗਿਆ, ਸੱਚ ਦਾ ਦੀਵਾ ਤੇ ਕਿਸੇ ਨੂੰ ਜਗਾਉਣ ਹੀ ਨਹੀਂ ਦਿੰਦੇ, ਬੁਝਾ ਦਿੰਦੇ ਨੇ ਉਸੇ ਵੇਲੇ ਵੀ ਇਹ ਨਹੀਂ ਜਗਾਉਣਾ। ਆ ਪਿਛਲੇ ਸਾਲ 'ਚ ਬੁਝਾਈ ਆ ਦੋ ਤਿੰਨ ਦੀਵੇ ਅਗਲਿਆਂ ਨੇ, ਜਿਹੜੇ ਸੱਚ ਦੇ ਜਗਣੇ ਸ਼ੁਰੂ ਹੋਏ ਸੀ। ਤੇ ਗਾਂਹ ਵੀ ਇਦਾਂ ਹੀ ਬੁਝਦੇ ਰਹਿਣੇ ਨੇ, ਪਿੱਛੇ ਵੀ ਬੁਝਾਈ ਜਾਂਦੇ ਨੇ। ਸਤਾਰਾਂ ਸੌ ਅੱਠ ਤੋਂ ਬਾਅਦ ਸਾਰਿਆਂ ਦਾ ਜ਼ੋਰ ਦੀਵੇ ਬੁਝਾਉਣ ਤੇ ਹੀ ਲੱਗਿਆ ਏ, ਸੱਚ ਦੇ ਦੀਵਿਆਂ ਨੂੰ, ਤੇ ਝੂਠ ਵਾਲੇ ਦੀਵਿਆਂ ਨੂੰ ਹੋਰ ਹੱਲਾਸ਼ੇਰੀ ਦਿੰਦੇ ਨੇ, ਐਂ ਕਰਕੇ ਹੱਥ ਕਰ ਲੈਂਦੇ ਨੇ, ਇਹ ਬੁਝ ਨਾ ਜਾਣ। ਤੇ ਪਾਤਸ਼ਾਹ ਕਹਿੰਦੇ ਅੰਧੇਰੇ ਰਾਹ ਨਾ ਕੋਈ, ਵਿੱਚ ਹਉਮੈ ਕਰ ਦੁੱਖ ਰੋਈ। ਕਹਿੰਦੇ ਹਉਮੈ ਦੇ ਵਿੱਚ ਜਗਤ ਗਰਸਿਆ ਗਿਆ, ਇਸ ਕਰਕੇ ਰੋਂਦਾ ਪਿਆ ਹੈ। ਕਹੋ ਨਾਨਕ ਕਿਨ ਵਿਧ ਗਤ ਹੋਈ, ਹੇ ਨਾਨਕ ਕਿੱਦਾਂ ਪਾਰ ਉਤਾਰਾ ਹੋਵੇਗਾ, ਸੰਸਾਰ ਦਾ ਇਹ ਭਲਾ ਕਿੱਦਾਂ ਹੋਵੇਗਾ। ਗੁਰੂ ਨਾਨਕ ਸਾਹਿਬ ਜੀ ਨੇ ਇਸ ਸ਼ਲੋਕ ਦੇ ਅੰਦਰ ਸਵਾਲ ਕਰਕੇ ਛੱਡ ਦਿੱਤਾ। ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ।
ਤੇ ਫਿਰ ਆ ਕੇ ਉਹਨਾਂ ਨੇ ਦੂਜਾ ਸ਼ਲੋਕ ਇਸ ਦੀ ਵਿਆਖਿਆ ਕਰਕੇ ਸਾਨੂੰ ਸਮਝਾਇਆ। ਕਹਿੰਦੇ ਨੇ ਮਹੱਲਾ ਤੀਜਾ, ਕਲ ਕੀਰਤ ਪ੍ਰਗਟ ਚਾਨਣ ਸੰਸਾਰ। ਕਹਿੰਦੇ ਇਸ ਕਲਯੁਗੀ ਸੁਭਾਅ ਨੂੰ ਬਦਲਣ ਵਾਲੀ ਇੱਕੋ ਹੀ ਚੀਜ਼ ਹੈ, ਉਹ ਹੈ ਪਰਮਾਤਮਾ ਦੇ ਨਾਮ ਦੀ ਕੀਰਤੀ। ਪ੍ਰਗਟ ਚਾਨਣ ਸੰਸਾਰ, ਕਹਿੰਦੇ ਇਸ ਸੰਸਾਰ 'ਚ ਪ੍ਰਗਟ ਦੀਵਾ, ਚਾਨਣ ਦਾ ਸਮੁੰਦਰ, ਚਾਨਣ ਦਾ ਸੂਰਜ ਇੱਕੋ ਹੀ ਹੈ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਦੀ ਸਮਝ ਤੋਂ ਬਗੈਰ, ਗਿਆਨ ਤੋਂ ਬਗੈਰ ਹਨੇਰਾ ਹੀ ਹਨੇਰਾ ਹੈ। ਤੇ ਪ੍ਰਮਾਤਮਾ ਦੀ ਸਿਫਤੋ ਸਲਾਹ ਦਾ ਚਾਨਣ ਹੀ ਸਾਡਾ ਭਲਾ ਕਰ ਸਕਦਾ ਹੈ। ਕਲ ਕੀਰਤ ਪ੍ਰਗਟ ਚਾਨਣ ਸੰਸਾਰ, ਗੁਰਮੁਖ ਕੋਈ ਉਤਰੇ ਪਾਰ। ਕਹਿੰਦੇ ਗੁਰੂ ਦੇ ਸਨਮੁਖ ਹੋਣ ਵਾਲਾ ਇਸ ਚਾਨਣ ਨੂੰ ਗ੍ਰਹਿਣ ਕਰਕੇ ਇਸ ਸੰਸਾਰ ਤੋਂ ਆਪ ਵੀ ਤਰ ਤਰ ਜਾਂਦਾ ਏ ਤੇ ਹੋਰਾਂ ਨੂੰ ਵੀ ਤਾਰ ਦਿੰਦਾ ਏ। ਜਿਸਨੋ ਨਦਰ ਕਰੇ ਤਿਸ ਦੇਵੇ, ਕਹਿੰਦੇ ਜਿਨ੍ਹਾਂ ਤੇ ਰਹਿਮਤ ਹੋ ਗਈ, ਬਖਸ਼ਿਸ਼ ਹੋ ਗਈ, ਝੋਲੀ ਤੇ ਆਪਾਂ ਨੂੰ ਅੱਡਣੀ ਪੈਣੀ ਹੈ ਨਾ, ਵੇਖਣਾ ਤੇ ਆਪਾਂ ਨੂੰ ਪੈਣਾ ਨਾ ਪਹਿਲਾਂ ਵੀ ਅਸੀਂ ਗ੍ਰਹਿਣ ਕੀ ਕਰਨਾ ਏ, ਸੰਗਤ ਕਿਹੜੀ ਕਰਨੀ ਏ, ਸਾਡੇ ਅੰਦਰ ਆਉਣਾ ਕੀ ਚਾਹੀਦਾ ਏ। ਜਦੋਂ ਚੰਗੇ ਨਾਲ ਜੁੜਾਂਗੇ ਤੇ ਚੰਗਿਆਈ ਆਵੇਗੀ, ਬੁਰੇ ਨਾਲ ਜੁੜਾਂਗੇ ਤੇ ਬੁਰਿਆਈ ਆਵੇਗੀ। ਜੇ ਕਾਲਪਨਿਕ ਕਹਾਣੀਆਂ ਨਾਲ ਜੁੜਾਂਗੇ ਤੇ ਦਿਮਾਗ ਉਦਾਂ ਹੀ ਚੱਲੇਗਾ। ਜਦੋਂ ਸੱਚ ਨਾਲ ਜੁੜਾਂਗੇ, ਕਾਲਪਨਿਕ ਕਹਾਣੀਆਂ ਸਾਰੀਆਂ ਸਾਰੀਆਂ ਰੱਦ ਹੋ ਜਾਣੀਆਂ, ਫਿਰ ਕੋਈ ਵੀ ਕਾਲਪਨਿਕ ਕਹਾਣੀ ਨਹੀਂ ਬਚਣੀ। ਪਰ ਅਸੀਂ ਤਾਂ ਗੁਰੂਆਂ ਨਾਲ ਵੀ ਜੋੜ ਕੇ ਬੈਠੇ ਹਾਂ। ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਪੁਰਬ ਮਨਾ ਲਿਆ ਤੇ ਗੁਰੂ ਨਾਨਕ ਸਾਹਿਬ ਨਾਲ ਵੀ ਜੋੜ ਦਿੱਤਾ, ਦਸਵੇਂ ਪਾਤਸ਼ਾਹ ਨਾਲ ਵੀ ਜੋੜ ਦਿੱਤਾ ਜੀ, ਇਹਨਾਂ ਦੀਆਂ ਦੇਹਾਂ ਹੀ ਗਾਇਬ ਹੋ ਗਈਆਂ। ਬਾਕੀ ਅੱਠ ਗੁਰੂਆਂ ਦਾ ਸੰਸਕਾਰ ਹੋਇਆ ਸਰੀਰਾਂ ਦਾ, ਕੀ ਦੂਜੇ ਗੁਰੂ ਨਹੀਂ ਸਨ? ਉਹਨਾਂ ਦਾ ਸੰਸਕਾਰ ਕਿਉਂ ਹੋਇਆ? ਫਿਰ ਉਹਨਾਂ ਦੀਆਂ ਗਾਇਬ ਕਿਉਂ ਨਹੀਂ ਹੋਈਆਂ? ਪਰ ਸਾਡੇ ਮਨਾਂ 'ਚ ਅਗਲਿਆਂ ਨੇ ਭਰਮ ਪਾ ਦਿੱਤਾ, ਅਸੀਂ ਉਹਨਾਂ ਨੂੰ ਪੂਜੀ ਜਾਂਦੇ ਹਾਂ। ਕਈਆਂ ਨੇ ਚਾਦਰ ਸਾਹਿਬ ਗੁਰਦੁਆਰੇ ਵੀ ਬਣਾ ਲਏ, ਉੱਥੇ ਵੀ ਚੱਲੀ ਜਾਂਦਾ ਕੰਮ ਇਦਾਂ ਹੀ। ਸੋ ਜਦੋਂ ਸੱਚ ਬੋਲਾਂਗੇ ਫਿਰ ਬੜਾ ਔਖਾ ਹੈ ਸੁਣਨਾ। ਗੁਰੂ ਨਾਨਕ ਸਾਹਿਬ ਦਾ ਵੀ ਸੰਸਕਾਰ ਹੋਇਆ ਤੇ ਗੁਰੂ ਗੋਬਿੰਦ ਸਿੰਘ ਦੇ ਸਰੀਰ ਦਾ ਵੀ ਸੰਸਕਾਰ ਹੋਇਆ। ਇਹ ਕਿਤੇ ਨਹੀਂ ਸਰੀਰ ਜਾਂਦਾ, ਇਹ ਪੰਜ ਭੌਤਿਕ ਸਰੀਰ ਇੱਥੇ ਮਾਂ ਦੀ ਗਰਭ ਤੋਂ ਮਿਲਦਾ ਏ ਤੇ ਸੰਸਾਰ 'ਚ ਹੀ ਚੱਲਦਾ ਏ ਤੇ ਸੰਸਾਰ 'ਚ ਹੀ ਮਿਟ ਜਾਂਦਾ ਏ, ਉੱਤੇ ਕਿਤੇ ਨਹੀਂ ਜਾਂਦਾ। ਕਿਸੇ ਸਿੱਖ ਪ੍ਰਚਾਰਕ ਨਾਲ ਜੋੜਤਾ ਜੀ ਉਹ ਉੱਡ ਗਿਆ, ਗੁਰੂ ਨਾਨਕ ਸਾਹਿਬ ਦਾ ਪੁੱਤਰ ਚਲ ਗਿਆ, ਸਿੱਧਾ ਹੀ ਉੱਡ ਕੇ ਘੋੜੇ ਸਮੇਤ ਕਿੱਥੇ ਚਲ ਗਿਆ ਉਹ ਵੀ ਤਾਂ ਦੱਸੋ, ਕਿਹੜੀ ਜਗ੍ਹਾ ਜਿੱਥੇ ਜਾਂਦੇ ਨੇ। ਗੁਰੂ ਨਾਨਕ ਸਾਹਿਬ ਦਾ ਸਰੀਰ ਗਾਇਬ ਹੋ ਗਿਆ, ਗੁਰੂ ਗੋਬਿੰਦ ਸਿੰਘ ਦਾ ਸਰੀਰ ਗਾਇਬ ਹੋ ਗਿਆ ਜੋਤੀ ਜੋਤ ਸਮਾ ਕੇ, ਬਾਕੀ ਅੱਠਾਂ ਗੁਰੂਆਂ ਦੇ ਕਿਉਂ ਨਹੀਂ ਹੋਏ ਇਹ ਤਾਂ ਦੱਸੋ। ਕਈ ਤੇ ਅਸੀਂ ਇਹੋ ਜਾਂਦੇ ਆ ਤੇ ਇੱਕੋ ਹੀ ਜੋਤ ਹੈ ਗੁਰੂਆਂ ਦੇ ਵਿੱਚ, ਇੱਕੋ ਹੀ ਸਿਧਾਂਤ ਹੈ, ਇੱਕੋ ਹੀ ਵਿਚਾਰਧਾਰਾ ਹੈ, ਵੱਖਰਾ ਕੋਈ ਗੁਰੂ ਹੈ ਹੀ ਨਹੀਂ। ਤੇ ਫਿਰ ਬਾਕੀਆਂ ਦੇ ਸਰੀਰ ਕਿਉਂ ਨਹੀਂ ਗਾਇਬ ਹੋਏ?
ਜੋਤ ਊਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ। ਇਹ ਸਿਧਾਂਤ ਗੁਰਬਾਣੀ ਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਜਿਸਨੂੰ ਕਿਰਪਾ ਕਰੇ ਤਿਸ ਦੇਵੇ। ਜਿਹਨੇ ਸੱਚ ਸਮਝਣਾ ਉਹਨੂੰ ਸੱਚ ਸਮਝ ਲੱਗੇਗੀ, ਜਿਹਨੇ ਝੂਠ ਸਮਝਣਾ ਇਹ ਝੂਠ 'ਚ ਗਲਤਾਨ ਹੋ ਜਾਂਦਾ ਹੈ। ਉਹਦੀ ਸਮਝ ਆਪਣੀ ਹੈ ਕੀ ਝੋਲੀ ਅੱਡ ਕੇ ਅਸੀਂ ਗੁਰੂ ਤੋਂ ਲੈਣਾ ਹੈ। ਨਾਨਕ ਗੁਰਮੁਖ ਰਤਨ ਸੋ ਲੇਵੇ। ਪਾਤਸ਼ਾਹ ਕਹਿੰਦੇ, ਹੇ ਨਾਨਕ, ਜਿਹੜਾ ਝੋਲੀ ਅੱਡਦਾ ਹੈ ਗੁਰੂ ਦੇ ਸਨਮੁਖ ਹੋ ਕੇ, ਉਹ ਚਾਨਣ ਰੂਪੀ ਰਤਨ ਆਪਣੀ ਜ਼ਿੰਦਗੀ 'ਚ ਵਸਾ ਲੈਂਦਾ ਏ ਤੇ ਉਹ ਫਿਰ ਪ੍ਰਣ ਕਰਦਾ ਏ ਦੂਜਿਆਂ ਨੂੰ ਵੀ ਉਸ ਚਾਨਣ ਦੇ ਮਾਰਗ ਤੇ ਤੋਰਨਾ ਹੈ। ਜਿਵੇਂ ਭਗਤ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਸਾਰਿਆਂ ਨੇ ਉਸ ਸੱਚ ਨੂੰ ਗ੍ਰਹਿਣ ਕੀਤਾ ਪੰਦਰਾਂ ਭਗਤਾਂ ਨੇ, ਤੇ ਨਿਸ਼ਚਾ ਕਰਕੇ ਉਸ ਸੱਚ ਨੂੰ ਪ੍ਰਚਾਰਦੇ ਰਹੇ ਨੇ, ਚਾਹੇ ਕਿ ਕਠਿਨਾਈਆਂ ਬਹੁਤ ਝੱਲਣੀਆਂ ਪਈਆਂ, ਦੁੱਖ ਤਕਲੀਫਾਂ ਬਹੁਤ ਝੱਲੀਆਂ। ਉਦੋਂ ਨਹੀਂ ਸੀ ਲੋਕ ਬਹੁਤੇ ਸਤਿਕਾਰ ਕਰਦੇ, ਪਰ ਅੱਜ ਸਾਰੇ ਮੱਥਾ ਟੇਕਦੇ ਨੇ ਉਹਨਾਂ ਦੀ ਬਾਣੀ ਨੂੰ। ਸੋ ਇਸ ਕਰਕੇ ਭਾਈ ਕਾਲਪਨਿਕ ਸਾਖੀਆਂ ਨੂੰ ਛੱਡ ਕੇ ਬਾਬੇ ਨਾਨਕ ਦੀ ਗੁਰਬਾਣੀ ਨੂੰ ਪੜ੍ਹੀਏ, ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥ ਪੜ੍ਹੋ। ਜਦੋਂ ਇਹ ਪੜ੍ਹੋਗੇ ਫਿਰ ਤੁਹਾਡੇ ਇਸ ਸੋਚ ਮੰਡਲ ਦੇ ਵਿੱਚ ਉਹ ਸਹੀ ਵਿਚਾਰ ਚੱਲੇਗੀ। ਓਨਾ ਚਿਰ ਤੁਸੀਂ ਵਹਿਮਾਂ ਭਰਮਾਂ ਤੇ ਪਖੰਡਾਂ ਦੀ ਪੂਜਾ ਹੀ ਕਰੋਗੇ। ਕੋਈ ਬਾਹਰੀ ਜੋਤਾਂ ਲਾਉਣ ਦੀ ਲੋੜ ਨਹੀਂਗੀ, ਅੰਦਰ ਜੋਤ ਜਗਾਉਣੀ ਹੈ ਨਾਮ ਦੀ, ਜਿਹੜੀ ਸਦੀਵੀ ਜਗਦੀ ਰਵੇ ਸੁੱਤਿਆਂ ਜਾਗਦਿਆਂ। ਊਠਤ ਬੈਠ ਸੋਵਤ ਧਿਆਈਏ, ਮਾਰਗ ਚੜਤ ਹਰੇ ਹਰ ਗਾਈਏ। ਆਹ ਜੋਤ ਲਾਉਣੀ ਹੈ ਜਿਹੜੀ ਬੁੱਝਦੀ ਕਦੇ ਨਹੀਂ, ਜਿੰਨੀ ਮਰਜ਼ੀ ਹਨੇਰੀ ਆ ਜੇ। ਪਰ ਅੱਜ ਕੂੜ ਦੀ ਹਨੇਰੀ ਦੇ ਕਰਕੇ ਸੱਚ ਦੀਆਂ ਜੋਤਾਂ ਬੁੱਝਦੀਆਂ ਜਾ ਰਹੀਆਂ ਨੇ ਤੇ ਝੂਠੀਆਂ ਜੋਤਾਂ ਜਿਹੜੀਆਂ ਘੰਟੇ ਪਿੱਛੋਂ ਦੋ ਹੀ ਘੰਟੇ ਖਤਮ ਹੋ ਜਾਂਦੀਆਂ ਨੇ, ਬੱਤੀ ਸੜ ਜਾਂਦੀ ਹੈ, ਉਹਨਾਂ ਦਾ ਘਿਓ ਮੁੱਕ ਜਾਂਦਾ ਹੈ, ਤੇਲ ਮੁੱਕ ਜਾਂਦਾ ਹੈ, ਉਹਨਾਂ ਦੇ ਪਿੱਛੇ ਭੱਜੇ ਫਿਰਦੇ ਆ। ਸੋ ਆਓ ਗੁਰੂ ਨਾਨਕ ਦੀ ਇਸ ਸੱਚ ਵਿਚਾਰ ਨੂੰ ਸਮਝੀਏ। ਕੂੜ ਅਮਾਵ ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ, ਇਹ ਸੱਚ ਚੰਦਰਮੇ ਦੀ ਭਾਲ ਕਰੀਏ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜੀਏ। ਸੋ ਆਪ ਸੰਗਤਾਂ ਦਾ ਧੰਨਵਾਦ। ਗੁਰਬਾਣੀ ਦੀ ਵਿਚਾਰ ਸਰਵਣ ਕਰਨ ਵਾਲੇ ਦੇਸ਼ ਵਿਦੇਸ਼ 'ਚ ਬੈਠੇ ਗੁਰਮੁਖ ਪਿਆਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਆਪ ਜੀ ਨੇ ਇਸੇ ਤਰੀਕੇ ਨਾਲ ਵਿਚਾਰਾਂ ਨੂੰ ਸਰਵਣ ਕਰਦੇ ਰਹਿਣਾ ਤੇ ਗੁਰੂ ਕਿਰਪਾ ਕਰੇ ਆਪ ਸੰਗਤਾਂ ਨਾਲ ਐਸੇ ਸ਼ਬਦਾਂ ਦੀ ਵਿਚਾਰ ਕਰਦੇ ਰਵਾਂਗੇ ਜਿਹਦੇ ਨਾਲ ਸਾਡੇ ਮਨ ਦੇ ਕਿਵਾੜ ਖੁੱਲ੍ਹ ਜਾਣ।